ਮੇਰੀ ਪਾਰਟੀ ਵਾਰਡ ਨੰਬਰ ਚਾਰ ਦੇ ਨਿਵਾਸੀਆਂ ਦੀ ਪਾਰਟੀ ਹੈ। ਇਹ ਮੇਰੀ ਪਾਰਟੀ ਨੇ, ਮੇਰੀ ਪਾਰਟੀ ਦਾ ਨਾਮ ਵਾਰਡ ਨੰਬਰ ਚਾਰ ਹੈ ਜੀ। ਅਸੀਂ ਆਪਣੇ ਦਮ ਤੇ ਲੜ ਰਹੇ ਹਾਂ ਔਰ ਅਸੀਂ ਸਾਨੂੰ ਲੋਕੀ ਸਮਰਥਨ ਦੇ ਰਹੇ ਨੇ। I'm very grateful to them. I will take everybody along. All of them are leaders, all of them are councillors. I will take everybody along and we will make this a model ward number four.
Great Punjab T V ਦੇਖ ਰਹੇ ਹੋ ਤੁਸੀਂ। ਪੰਜਾਬ ਵਿੱਚ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਹਰ ਉਮੀਦਵਾਰ ਆਪਣਾ ਆਪਣੀ ਜਿਹੜਾ ਚੋਣ ਪ੍ਰਚਾਰ ਹੈ ਉਹ ਕਰ ਰਿਹਾ ਹੈ, ਕੋਈ ਕਸਰ ਨਹੀਂ ਛੱਡ ਰਿਹਾ। ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਇੱਕ ਆਜ਼ਾਦ ਉਮੀਦਵਾਰ ਨਾਲ, ਜੋ ਕਿ ਪੂਰੇ ਚੋਣ ਪ੍ਰਚਾਰ ਦੇ ਵਿੱਚ ਡੋਰ ਟੂ ਡੋਰ ਅੱਜ ਚੋਣ ਪ੍ਰਚਾਰ ਕਰ ਰਿਹਾ ਹੈ। ਆਜ਼ਾਦ ਉਮੀਦਵਾਰ ਮਨਦੀਪ ਸਿੰਘ ਅਹੂਜਾ ਜੀ ਮੇਰੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Great Punjab TV ਤੇ।
Thank you very much ਜੀ, thank you for
sir, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ?
ਅੱਜ ਮੈਂ ਰੋਜ਼ ਐਵਨਿਊ ਵਿੱਚ ਆਇਆ ਜੀ। ਅ, ਉਹਨਾਂ ਦੇ ਪਾਰਕ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਇੰਨੀ ਤਾਦਾਦ ਜੋ ਲੋਕ ਆਏ ਆ, ਉਹਨਾਂ ਨੇ ਇੰਨਾ ਸਤਿਕਾਰ ਦਿੱਤਾ, ਪਿਆਰ ਦਿੱਤਾ। ਮੈਂ ਆਪਣਾ ਉਹਨਾਂ ਦਾ ਹਮੇਸ਼ਾ ਰਿਣੀ ਰਵਾਂਗਾ ਔਰ ਅ, ਉਹਨਾਂ ਦੀ ਜੋ ਸਪੋਰਟ ਹੈਗੀ ਹੈ, ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰ ਰਹੀ ਹੈ, ਹੋਰ ਮੇਰੇ ਚ ਅੰਦਰ ਇੰਥੂਸੀਆਜ਼ਮ ਲਿਆ ਰਹੀ ਹੈ ਕਿ ਅਸੀਂ ਹੋਰ ਜ਼ੋਰ ਨਾਲ ਕੰਮ ਕਰੀਏ। ਅਗਰ ਇਹ ਮੈਨੂੰ ਇਲੈਕਟ ਕਰਦੇ ਨੇ ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਨਾ ਕਿ ਇਹਨਾਂ ਦਾ ਜਿਹੜਾ ਮੇਰੀ ਸਪੀਡ ਹੈ ਦਸ ਗੁਣਾ ਜ਼ਿਆਦਾ ਵਧੇਗੀ ਔਰ ਇਹਨਾਂ ਨੂੰ ਕੋਈ ਰਿਗਰੈਟ ਨਹੀਂ ਹੋਏਗਾ। ਇਹਨਾਂ ਦਾ ਕੰਮ ਕਰਾਉਣਾ ਮੇਰੀ ਸਿਰਦਰਦੀ ਹੈ ਔਰ ਇਹ ਆਪਣਾ ਮੈਂ ਇਹਨਾਂ ਨੂੰ ਇਹੀ ਕਿਹਾ ਕਿ ਮੇਰੇ ਤੇ ਭਰੋਸਾ ਰੱਖਣ, ਇਹਨਾਂ ਦਾ ਕੰਮ ਕਰਾਉਣਾ ਮੇਰੀ ਸਿਰਦਰਦੀ ਹੈ ਜੀ। ਇਹਨਾਂ ਨੂੰ ਇਹਨਾਂ ਦੇ ਆਪਣਾ ਜਿੰਨੇ ਕੰਮ ਹੋਣਗੇ, ਇਹਨਾਂ ਦੇ ਡੋਰ ਸਟੈਪ ਤੇ ਕੰਮ ਹੋਣਗੇ ਜੀ। Thank
ticket ਨਾ ਮਿਲਣ ਕਰਕੇ ਸਰ ਤੁਸੀਂ ਨਿਰਾਸ਼ ਵੀ ਰਹੇ ਨੇ, ਕੀ ਕੀ ਤੁਹਾਨੂੰ ਬੈਰੀਅਰਸ ਆਏ ਨੇ?
ਮੈਂ ਬਿਲਕੁਲ ਜੀ, ਇਹ ਮੈਨੂੰ ਕੋਈ ਨਿਰਾਸ਼ ਨਹੀਂ, ਅ, ਮੈਂ ਬਿਲਕੁਲ ਨਿਰਾਸ਼ ਨਹੀਂ ਹੈਗਾ। ਪਾਰਟ ਆਫ ਪੋਲਿਟਿਕਸ ਹੈਗੀ ਹੈ, ਅਸੀਂ ਪੋਲਿਟਿਕਸ ਵਿੱਚ ਪੈਂਦੇ ਹੀ ਨਹੀਂ। ਮੇਰਾ ਤੇ ਮੇਰੀ ਪਾਰਟੀ ਵਾਰਡ ਨੰਬਰ ਚਾਰ ਦੇ ਨਿਵਾਸੀਆਂ ਦੀ ਪਾਰਟੀ ਹੈ। ਇਹ ਮੇਰੀ ਪਾਰਟੀ ਨੇ, ਮੇਰੀ ਪਾਰਟੀ ਦਾ ਨਾਮ ਵਾਰਡ ਨੰਬਰ ਚਾਰ ਹੈ ਜੀ। ਸੋ ਇਸ ਕਰਕੇ ਮੈਨੂੰ ਕਿਸੇ ਪ- ਆਪਣਾ ਟਿਕਟ ਦਾ ਲੈਣਾ ਦੇਣਾ ਨਹੀਂ ਹੈਗਾ। ਇਹ ਪੋਲਿਟਿਕਸ ਹੈਗੀ ਹੈ, this part of the game. So ਮੈਨੂੰ ਕੋਈ ਫਰਕ ਨਹੀਂ ਪੈਂਦਾ। As long as you enjoy the support of the people, you are you are alive in politics. It's a democracy. So ticket ਮਿਲਣੀ ਨਾ ਮਿਲਣੀ is a very secondary thing. So ਇਸ ਕਰਕੇ I have no issues with anyone. ਅਸੀਂ ਆਪਣੇ ਦਮ ਤੇ ਲੜ ਰਹੇ ਹਾਂ ਔਰ ਅਸੀਂ ਸਾਨੂੰ ਲੋਕੀ ਸਮਰਥਨ ਦੇ ਰਹੇ ਨੇ। I'm very grateful to them.
Priorities ਕੀ ਕੀ ਰਹਿਣਗੀਆਂ ਸਰ ਕੰਮ ਦੀ?
ਦੇਖੋ, ਜੋ ਇੱਥੇ ਦੇ ਪ੍ਰੋਬਲਮਸ ਹੈਗੀਆਂ ਨੇ, ਗਾਰਬੇਜ ਹੈਗੀ ਹੈ, ਸੀਵਰੇਜ ਹੈਗੀ ਹੈ, ਪ੍ਰੋਬਲਮਸ ਕਿਹੜੀ ਨਹੀਂ ਹੈਗੀ ਆ ਦੱਸੋ? ਸਾਰੀਆਂ ਹੀ ਪ੍ਰੋਬਲਮਸ ਹੈਗੀਆਂ ਨੇ। ਅੱਸੀ ਸਾਲ 'ਚ ਹੋਇਆ ਕੀ ਅੱਜ ਦੇ ਅੱਜ ਤੱਕ? ਸੋ ਅਸੀਂ ਇਹਨੂੰ ਮੈਂ ਦੇਖੋ, I will take everybody along. All of them are leaders, all of them are councillors. I will take everybody along and we will make this a model ward number four. ਜਿਹਦੀ ਗੂੰਜ ਸਾਰੀ ਪਚਾਸੀ ਵਾਰਡਾਂ ਜਾਏਗੀ, ਉਹਨਾਂ ਸਾਰਿਆਂ ਨੂੰ ਇਹ ਲੱਗੇਗਾ ਕਿ ਵਾਕਈ ਇੱਥੇ ਕੋਈ ਕੰਮ ਹੋ ਰਿਹਾ, ਲੋਕੀ ਆ ਕੇ ਵੇਖਣਗੇ। ਉਹਦਾ ਇਫੈਕਟ ਕੀ ਹੋਏਗਾ ਕਿ ਬਾਕੀ ਵਾਰਡਾਂ 'ਚ ਵੀ ਜਿਹੜੇ ਲੋਕ ਜਿੱਤੇ ਨੇ ਉਹ ਅਕਾਊਂਟੇਬਲ ਹੋਣਗੇ। ਲੋਕੀ ਉਹਨਾਂ ਤੋਂ ਵੀ ਡਿਮਾਂਡ ਕਰਨਗੇ ਕਿ ਮਹਾਰਾਜ, ਇੱਥੇ ਕੰਮ ਹੋ ਰਿਹਾ ਤੇ ਤੁਸੀਂ ਵੀ ਕਰਕੇ ਦਿਖਾਓ। ਇਹ ਕੰਮ ਇਹ ਸਾਡੇ ਵਿੱਚ ਇਹ ਕੈਰੈਕਟਰ ਆਉਣਾ ਚਾਹੀਦਾ, ਸਾਡੀ ਲੀਡਰਸ਼ਿਪ ਵਿੱਚ ਆਉਣਾ ਚਾਹੀਦਾ, ਲੋਕਾਂ 'ਚ ਵੀ ਆਉਣਾ ਚਾਹੀਦਾ ਕਿ ਅਸੀਂ ਕੰਮ ਨੂੰ ਦੇਖੀਏ, ਅਸੀਂ ਕਿਸੇ ਅਫੀਲੀਏਸ਼ਨ ਨੂੰ ਨਾ ਦੇਖੀਏ। ਕੰਮ ਕਰੋ, ਨਹੀਂ ਤੇ ਸਾਈਡ ਤੇ ਹੋ ਜਾਓ, ਹੋਰ ਕਿਸੇ ਨੂੰ ਚਾਂਸ ਦੇ ਦਿਓ। I'm here to learn. ਜਿਹੜਾ ਬੰਦਾ ਲਰਨ ਨਹੀਂ ਕਰਨਾ ਚਾਹੁੰਦਾ, ਉਹ ਕ੍ਰਿਟਿਸਿਜ਼ਮ ਨੂੰ ਐਕਸੈਪਟ ਨਹੀਂ ਕਰਦਾ। ਮੈਂ ਤੇ ਨੱਬੇ ਸਾਲ ਦੇ ਲੋਕ ਲਰਨ ਕਰਦੇ ਨੇ।
ਵਕਤ ਹਰ ਬੰਦੇ ਨੂੰ ਸਿਖਾਉਂਦਾ। ਸੋ ਅਸੀਂ ਲਰਨ ਕਰਨ ਆਏ ਹਾਂ। I am welcome to criticism also and I'm welcome to praise also. It is part of public life.
Kunwar Vijay Pratap ji ਨਾਲ ਸਮਰਥਨ ਕਰ ਰਹੇ ਹੋ, ਉਹ ਤੁਹਾਡੇ ਹੱਕ ਵਿੱਚ ਕਦੋਂ ਚੋਣ ਡੋਰ ਟੂ ਡੋਰ ਪ੍ਰਚਾਰ?
ਉਹ ਮੇਰੀ ਫੁੱਲ ਸਪੋਰਟ 'ਚ ਹੈਗੇ ਨੇ ਜੀ ਤੇ ਆਪਣਾ ਉਹਨਾਂ ਉਹ ਮੇਰੇ ਮੈਂਟੋਰ ਨੇ, ਮੇਰੇ ਗਾਈਡ ਨੇ, ਉਹਨਾਂ ਦੇ ਨਕਸ਼ੇ ਕਦਮ 'ਚ ਆਪਾਂ ਚੱਲੇ ਆ। ਓਨੈਸਟ ਬੰਦੇ ਨੇ। ਮੇਰੇ ਪਰਿਵਾਰ ਨੇ ਪਿਛਲੇ ਸੱਤਰ ਅੱਸੀ ਸਾਲਾਂ ਤੋਂ ਓਨੈਸਟੀ ਦੀ ਆਪਣਾ ਲੀਡਰਸ਼ਿਪ ਕੀਤੀ ਹੈ। ਮੈਂ ਇੱਕ ਪ੍ਰਾਊਡਲੀ ਗੱਲ ਕਹਿ ਸਕਦਾ ਕਿ ਕੋਈ ਇਹ ਨਹੀਂ ਕਹਿ ਸਕਦਾ ਮੇਰੇ ਪਰਿਵਾਰ ਬਾਰੇ ਕਿ ਇਹਨਾਂ ਨੇ ਅੱਜ ਤੱਕ ਕਿ ਕੋਈ ਚਵੰਨੀ ਵੀ ਖਾਧੀ ਹੋਵੇ। ਪੱਲਿਓਂ ਪੈਸੇ ਲਾ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ ਹੈ। ਅਸੀਂ ਵੀ ਉਸੇ ਨਕਸ਼ੇ ਕਦਮ ਤੇ ਚੱਲੇ ਹਾਂ ਔਰ ਕੁੰਵਰ ਸਾਹਿਬ ਵੀ ਇੱਕ ਨਿਹਾਇਤ ਹੀ ਓਨੈਸਟ ਬੰਦੇ ਨੇ ਔਰ ਅਸੀਂ ਉਹਨਾਂ ਦੇ ਨਾਲ ਆ, ਉਹਨਾਂ ਦੀ ਪੂਰੀ ਸਪੋਰਟ ਹੈ।
ਹਲਕੇ ਦੇ ਲੋਕ ਵੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ, ਸਮਰਥਨ ਕਰ ਰਹੇ ਹੋ ਤੁਸੀਂ?
ਦੇਖੋ ਜੀ, ਮੈਂ ਸਾਰਿਆਂ ਨਾਲੋਂ ਪਹਿਲੇ ਗੱਲ ਕਹਿਣਾ ਚਾਹਾਂਗੀ, ਮੈਨੂੰ ਇਸ ਵਾਰ ਜਿੰਨੀ ਖੁਸ਼ੀ ਹੈ ਮੈਂ ਬਿਆਨ ਨਹੀਂ ਕਰ ਸਕਦਾ।
ਜੀ।
ਮੇਰੀ ਇੱਕ ਮੁਹਿੰਮ ਦਸ ਸਾਲਾਂ ਤੋਂ ਚੱਲ ਰਹੀ ਸੀ ਕਿ ਸੋਚ ਬਦਲੋਗੇ ਦੇਸ਼ ਬਦਲੇਗਾ, ਜਿਹਦੇ ਵਿੱਚ ਮੇਰਾ ਨਾਰਾ ਸੀ ਕਿ ਪਾਰਟੀਬਾਜ਼ੀ ਨੂੰ ਛੱਡ ਕੇ ਇਕਜੁੱਟ ਹੋ ਕੇ ਇਮਾਨਦਾਰ ਉਮੀਦਵਾਰਾਂ ਨੂੰ ਵੋਟ ਕਰੋ। ਤੇ ਇਸ ਵਾਰ ਜੋ ਅੰਮ੍ਰਿਤਸਰ ਦੀ ਚੋਣਾਂ ਵਿੱਚ ਹੋ ਰਿਹਾ ਵਾ, ਮੈਨੂੰ ਇੱਕ ਕ੍ਰਾਂਤੀ ਨਜ਼ਰ ਆ ਰਹੀ ਹੈ। ਹਰ ਵਾਰਡ ਦੇ ਵਿੱਚੋਂ ਆਜ਼ਾਦ ਉਮੀਦਵਾਰ ਜਿਨ੍ਹਾਂ ਨੇ ਕੰਮ ਕੀਤੇ ਨੇ ਲੋਕਾਂ ਦੇ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਵੋਟ ਮੰਗ ਰਹੇ, ਜਿਹੜਾ ਕਿ ਅੱਜ ਤੱਕ ਕਦੀ ਨਹੀਂ ਹੋਇਆ। ਤੇ ਮਨਦੀਪ ਸਿੰਘ ਅਹੂਜਾ ਜੀ, ਮੈਂ ਰੀਅਲੀ ਇਸ ਲੜਕੇ ਦੀ, ਆਪਣੇ ਭਾਈ ਦੀ ਪ੍ਰੇਸ ਕਰਦਾ ਵਾਂ ਕਿ ਬਹੁਤ ਹੀ ਇਹਨਾਂ ਨੇ ਕੰਮ ਕਰਵਾਏ ਤੇ ਅੱਜ ਡਟ ਕੇ ਖੜੇ ਹੋਏ ਨੇ ਕਿ ਮੈਂ ਕੰਮ ਕੀਤੇ ਹਨ, ਮੈਂ ਕੰਮ ਕਰਾਂਗਾ। ਇਹ ਸੋਚ ਨਾਲ ਜਿਹੜੇ ਆਜ਼ਾਦ ਉਮੀਦਵਾਰ ਅੱਗੇ ਆਏ ਨੇ, ਮੈਂ ਸਭ ਨੂੰ ਸਪੋਰਟ ਕਰਨਾ ਵਾਂ। ਤੇ ਮੇਰਾ ਨਾਰਾ ਜੋ ਦਸ ਸਾਲਾਂ ਤੋਂ ਹੈ, ਉਹ ਅੱਜ ਵੀ ਉਹੀ ਹੈ ਕਿ ਪਾਰਟੀਬਾਜ਼ੀ ਅਤੇ ਧਰਮ ਦੀ ਰਾਜਨੀਤੀ ਛੱਡ ਕੇ ਇਕਜੁੱਟ ਹੋ ਕੇ ਇਮਾਨਦਾਰ ਉਮੀਦਵਾਰਾਂ ਨੂੰ ਵੋਟ ਕਰੋ, ਜੇ ਆਪਣੇ ਅੰਮ੍ਰਿਤਸਰ ਦਾ ਡਿਵੈਲਪਮੈਂਟ ਚਾਹੁੰਦੇ ਹੋ, ਆਪਣੇ ਪੰਜਾਬ ਦਾ ਤਰੱਕੀ ਦੇ ਰਸਤੇ ਤੇ ਲਿਆਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਸਾਰਿਆਂ ਨਾਲੋਂ ਵੱਡੀ ਗੱਲ, ਜਦੋਂ ਦੇਖੋ ਅਸੀਂ ਪਾਰਟੀਬਾਜ਼ੀ ਛੱਡੀ, ਅਸੀਂ ਪਿਛਲੀ ਵਾਰ ਪਾਰਟੀਬਾਜ਼ੀ ਛੱਡੀ ਐਮਐਲਏ ਦੇ ਇਲੈਕਸ਼ਨਾਂ ਦੇ ਵਿੱਚ, ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਹਰ ਬੰਦੇ ਨੇ ਆਪਣੀ ਪਾਰਟੀ ਨੂੰ ਛੱਡ ਕੇ ਵੋਟ ਕੀਤਾ। ਅੱਜ ਕੀ ਮਿਲਿਆ ਸਾਨੂੰ? ਇੱਕ best M L A, best leader Kunwar Vijay Pratap Singh ji ਦੀ ਇਮਾਨਦਾਰੀ ਤੇ ਇੱਕ ਅਸੂਲਾਂ ਤੇ ਡਟੇ ਰਹਿਣ ਕਾਰਨ ਉਸ ਬੰਦੇ ਦੀ ਸਪੋਰਟ ਹਰ ਉਸ ਆਜ਼ਾਦ ਉਮੀਦਵਾਰ ਨੂੰ ਹੈ ਜਿਨ੍ਹਾਂ ਨੇ ਲੋਕਾਂ ਦੇ ਕੰਮ ਕੀਤੇ ਨੇ। ਇਸ ਲਈ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਸੋਚ ਨੂੰ ਅੱਗੇ ਵਧਾਉਣ ਲਈ ਆਜ਼ਾਦ ਉਮੀਦਵਾਰਾਂ ਨੂੰ ਵੋਟ ਕਰੋ। ਮੈਂ ਤੁਹਾਡੇ ਮਤਲਬ ਮੰਚ ਤੋਂ ਇਹੋ ਹੀ ਮੈਸੇਜ ਦੇਣਾ ਚਾਹਾਂਗਾ।
ਕੀ ਕੀ ਲੱਗਦਾ ਕਿ ਕਿਹੜੀਆਂ ਕਿਹੜੀਆਂ ਡਿਵੈਲਪਮੈਂਟਸ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਅਜੇ ਤੱਕ ਜਿਹੜੀਆਂ ਨਹੀਂ ਹੋਈਆਂ?
ਡਿਵੈਲਪਮੈਂਟ ਤੇ ਦੇਖੋ ਜੀ, ਇਹਨਾਂ ਲੋਕਾਂ ਨੇ, ਪੁਰਾਣੇ ਲੀਡਰਾਂ ਨੇ, ਮੈਂ ਸਪਸ਼ਟ ਲਫ਼ਜ਼ਾਂ 'ਚ ਕਹਾਂਗਾ, ਲੋਕਾਂ ਨੂੰ ਸੀਵਰੇਜ, ਨਾਲੀਆਂ ਉਹਨਾਂ ਵਿੱਚ ਹੀ ਫਸਾ ਦਿੱਤਾ। ਅਸੀਂ ਕਦੀ ਸੋਚਿਆ ਕਿ ਐਜੂਕੇਸ਼ਨ ਦੇ ਮੈਟਰ 'ਚ ਅਸੀਂ ਕਿੱਥੇ ਜਾ ਰਹੇ ਹਾਂ? ਸਾਡੇ ਇਲਾਕੇ 'ਚ ਡਿਵੈਲਪਮੈਂਟ ਕੀ ਚੀਜ਼ ਹੋਈ? ਸਾਡੀ ਸੜਕ ਬਣਾ ਦਿਓ ਜੀ, ਸਾਡੀ ਨਾਲੀ ਸਾਫ਼ ਕਰਾ ਦਿਓ ਜੀ, ਉਹ ਮੇਰੇ ਮੈਂ ਮੇਰਾ ਸਕੂਟਰ ਰੋਕ ਲਿਆ ਜੀ ਉਹਨਾਂ ਨੇ। ਇਹਨਾਂ ਨੇ ਸਭ ਕੁਝ ਆਪਣੇ ਅੰਡਰ ਕਰ ਲਿਆ ਲੀਡਰਾਂ ਨੇ ਕਿ ਸਾਡੇ ਕੋਲ ਜਿਹੜਾ ਆਏਗਾ ਉਹਦਾ ਕੰਮ ਕਰਾਂਗਾ, ਉਹ ਕਹੇਗਾ ਮੇਰਾ ਬੰ ਮੈਂ ਇਹਨਾਂ ਦਾ। ਇਸ ਚੀਜ਼ ਨੂੰ ਚੇਂਜ ਕਰਨ ਲਈ ਮੈਂ ਮਨਦੀਪ ਸਿੰਘ ਅਹੂਜਾ ਨੂੰ ਰੀਅਲੀ ਐਪਰੀਸ਼ੀਏਟ ਕਰਨਾ ਵਾ ਕਿ ਆਪਣੇ ਹੱਕ ਲਈ ਖੜਾ ਹੋਣਾ ਤੇ ਲੋਕਾਂ ਦੇ ਹੱਕਾਂ ਲਈ ਖੜਾ ਹੋਣਾ। Mandeep Singh Ahuja is a very good candidate and he will win.
Thank you.
Sir, ਬਹੁਤ ਜਿਗਰਾ ਚਾਹੀਦਾ, ਕਿਉਂਕਿ ਜਦੋਂ ਆਜ਼ਾਦ ਉਮੀਦਵਾਰ ਖੜੋ, ਕਿਤੇ ਨਾ ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਮੈਂ ਗਲਤੀ ਕਰਤੀ ਆਜ਼ਾਦ ਉਮੀਦਵਾਰ ਦੇ ਵਿੱਚ?
ਤੁਹਾਨੂੰ ਲੱਗਦਾ ਹੈ ਗਲਤੀ ਹੋ ਰਹੀ ਹੈ ਮੇਰੇ ਕੋਲੋਂ? ਤੁਸੀਂ ਦੱਸ ਦਿਓ। ਇਹ ਤੇ ਮੇਰਾ ਡੈਮੋਕ੍ਰੈਟਿਕ ਰਾਈਟ ਹੈ, ਮੈਂ ਆਪਣਾ ਰਾਈਟ ਲੈ ਕੇ ਜਾਵਾਂਗਾ। ਲੋਕਾਂ ਜੋ ਦੇਣਗੇ, ਫਤਵਾ ਦੇਣਗੇ ਮੇਰੇ ਸਿਰ ਮੱਥੇ ਤੇ।
ਇੱਕ ਜਜ਼ਬਾ ਹੈ ਤੁਹਾਡੇ 'ਚ ਕਿ ਅਸੀਂ ਇਹ ਕੰਮ ਕਰਨਾ ਹੈ ਤੇ ਕਰਨਾ ਹੈ।
ਤਾਈਓ ਇਲੈਕਸ਼ਨ ਲੜ ਰਹੇ ਹਾਂ ਜੀ। ਮੌਕਾ ਮਿਲੇਗਾ, ਲੋਕੀ ਮੌਕਾ ਦੇਣਗੇ ਤੇ ਅਸੀਂ ਜੋ ਅਸੀਂ ਕਹਿ ਰਹੇ ਹਾਂ, ਅਸੀਂ ਖਰੇ ਉਤਰਾਂਗੇ ਜੀ ਉੱਤੇ।
Thank you so much sir. ਤੇ ਸੋ ਇਹ ਮੇਰੇ ਨਾਲ ਸੀ ਮਨਦੀਪ ਸਿੰਘ ਅਹੂਜਾ ਜੀ, ਜੋ ਕਿ ਵਾਰਡ ਨੰਬਰ ਚਾਰ ਤੋਂ ਅ, ਆਜ਼ਾਦ ਚੋਣ ਲੜ ਰਹੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਮੈਂ ਕਿਸੇ ਪਾਰਟੀ ਨਾਲ ਨਹੀਂ ਜੁੜਿਆ ਬੇਸ਼ੱਕ, ਪਰ ਮੇਰੀ ਜਿਹੜੀ ਪਾਰਟੀ ਉਹੀ ਵਾਰਡ ਨੰਬਰ ਚਾਰ ਹੈ ਤੇ ਲੋਕਾਂ ਦਾ ਇਹਨਾਂ ਨੂੰ ਬ- ਬਹੁਤ ਜ਼ਿਆਦਾ ਜਿਹੜਾ ਸਮਰਥਨ ਮਿਲ ਰਿਹਾ ਹੈ। ਖਾਸ ਇਹਨਾਂ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜਾ ਆਪ ਉਮੀਦਵਾਰ, ਆਪ ਜਿਹੜੇ ਐਮਐਲਏ ਨੇ, ਉਹ ਇਹਨਾਂ ਨੂੰ ਸਮਰਥਨ ਕਰ ਰਹੇ ਨੇ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।